ਹਾਂਜੀ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਇੱਕ ਰੈਸਪੀ ਪਹਿਲੇ ਵੀ ਤੁਹਾਨੂੰ ਪਾਈ ਸੀ ਕਿ ਚਟਨੀ ਕਿਸ ਤਰ੍ਹਾਂ ਬਣਾਉਂਦੇ ਆ। ਦੇਖੋ, ਪੁਦੀਨਾ ਤੇ ਧਨੀਆ ਔਰ ਟਮਾਟਰ ਤੇ ਖੀਰਾ ਮੈਂ ਲਿਆ, ਕਿਉਂਕਿ ਇਹ ਉਹ ਚਟਨੀ ਹੈ ਜਿਹੜੇ ਕਿ ਲਸਣ ਪਿਆਜ਼ ਬਿਲਕੁਲ ਨਹੀਂ ਖਾਂਦੇ, ਉਹਨਾਂ ਵਾਸਤੇ ਮੈਂ ਸਪੈਸ਼ਲ ਇਹ ਚਟਨੀ ਬਣਾ ਕੇ ਦਿਖਾ ਰਹੀ ਹਾਂ। ਇਹਦੇ 'ਚ ਹਰੀਆਂ ਮਿਰਚਾਂ ਵੀ ਪਾਤੀਆਂ ਨੇ ਮੈਂ ਕੱਟ ਕੇ। ਇਹਦੇ 'ਚ ਲਸਣ ਪਿਆਜ਼ ਦੀ ਬਿਲਕੁਲ ਵੀ ਵਰਤੋਂ ਨਹੀਂ ਅਸੀਂ ਕਰ ਰਹੇ, ਕਿਉਂਕਿ ਕਈ ਲਸਣ ਪਿਆਜ਼ ਬਿਲਕੁਲ ਨਹੀਂ ਯੂਜ਼ ਕਰਦੇ, ਨਾ ਹੀ ਕੱਚਾ ਖਾਂਦੇ ਨੇ, ਨਾ ਹੀ ਪੱਕਿਆ ਹੋਇਆ ਖਾਂਦੇ ਨੇ। ਉਹਨਾਂ ਵਾਸਤੇ ਇਹ ਰੈਸਪੀ ਬਹੁਤ ਹੀ ਵਧੀਆ। ਉਸ ਤੋਂ ਇਲਾਵਾ ਮੈਂ ਮੂਲੀ ਲਈ ਹੈ ਔਰ ਥੋੜ੍ਹੇ ਦੇਖੋ ਕੜ੍ਹੀ ਪੱਤਾ ਲਿਆ ਤੇ ਨਾਲ ਹੀ ਮੈਂ ਜਵੈਣ ਦੇ ਪੱਤੇ ਤਿੰਨ ਚਾਰ ਲਏ ਨੇ। ਇਹ ਦੇਖੋ ਜੀ, ਜਵੈਣ ਦੇ ਪੱਤੇ ਤਾਜ਼ੇ ਹੁਣੇ ਮੈਂ ਤੋੜ ਕੇ ਲਿਆਈ ਹਾਂ ਫਰੈਸ਼। ਤੇ ਤੁਸੀਂ ਇਹਨਾਂ ਚੀਜ਼ਾਂ ਨੂੰ ਪਾ ਕੇ ਬਹੁਤ ਹੀ ਅੱਛੀ ਚਟਨੀ ਬਣਾ ਸਕਦੇ ਹੋ। ਜ਼ਰੂਰੀ ਨਹੀਂ ਕਿ ਲਸਣ ਪਿਆਜ਼ ਦੇ ਨਾਲ ਹੀ ਚਟਨੀ ਬਹੁਤ ਅੱਛੀ ਬਣਦੀ ਹੈ। ਮੇਰੀ ਕੱਲ੍ਹ ਕਿੱਟੀ ਹੈਗੀ ਤੇ ਮੈਂ ਇਸ ਵਾਸਤੇ, ਕੁਛ ਮੇਰੇ ਮੈਂਬਰ ਜਿਹੜੇ ਨੇ ਉਹ ਲਸਣ ਪਿਆਜ਼ ਨਹੀਂ ਖਾਂਦੇ, ਇਸ ਵਾਸਤੇ ਮੈਂ ਚਟਨੀ ਸਪੈਸ਼ਲ ਬਣਾ ਰਹੀ ਹਾਂ। ਵਿੱਚ ਦਹੀਂ ਦਾ ਚਮਚ ਪਾਵਾਂਗੀ ਦੋ ਤਿੰਨ ਔਰ ਨਾਲ ਮੈਂ ਪਾਵਾਂਗੀ ਥੋੜ੍ਹਾ ਜਿਹਾ ਨਿੰਬੂ, ਠੀਕ ਹੈ ਜੀ। ਖੱਟਾ ਕਰਨ ਵਾਸਤੇ ਟਮਾਟਰ, ਨਿੰਬੂ, ਤੁਸੀਂ ਚਾਟ ਮਸਾਲਾ ਵੀ ਪਾ ਸਕਦੇ ਹੋ, ਹੋਰ ਵੀ ਖੱਟੇ ਮਸਾਲੇ ਬੜੇ ਹੁੰਦੇ ਨੇ ਤੇ ਉਹ ਵੀ ਪਾ ਸਕਦੇ ਹੋ, ਠੀਕ ਹੈ ਜੀ। ਆਮਚੂਰਨ ਪਾ ਸਕਦੇ ਹੋ, ਚਾਟ ਮਸਾਲਾ ਪਾ ਸਕਦੇ ਹੋ ਅਗਰ ਜ਼ਿਆਦਾ ਖੱਟਾ ਕਰਨਾ, ਨਹੀਂ ਤੇ ਨਿੰਬੂ ਜ਼ਿਆਦਾ ਪਾ ਸਕਦੇ ਹੋ। ਨਿੰਬੂ ਦੇ ਨਾਲ ਜਿੰਨਾ ਮਰਜ਼ੀ ਤੁਸੀਂ ਖੱਟਾ ਕਰ ਲਓ, ਟਮਾਟਰ ਜ਼ਿਆਦਾ ਪਾ ਸਕਦੇ ਹੋ। ਅਗਰ ਤੁਹਾਡੇ ਪਿਆਜ਼ ਟਮਾਟਰ ਨਹੀਂ ਹੈ ਤੇ ਪਿਆਜ਼ ਤੇ ਸੋਰੀ ਲਸਣ ਨਹੀਂ ਹੈ, ਤੇ ਤੁਸੀਂ ਇਹਨਾਂ ਚੀਜ਼ਾਂ ਦੀ ਵੀ ਵਰਤੋਂ ਕਰ ਸਕਦੇ ਹੋ। ਹੁਣ ਅਸੀਂ ਸਾਰਾ ਕੁਝ ਇਸ ਨੂੰ ਮਿਕਸੀ ਵਿੱਚ ਪਾ ਦਾਂਗੇ। ਤੁਸੀਂ ਧਨੀਆ ਤੇ ਪੁਦੀਨਾ ਜ਼ਿਆਦਾ ਮਾਤਰਾ ਵਿੱਚ ਵੀ ਲੈ ਸਕਦੇ ਹੋ। ਖੁੱਲ੍ਹਾ ਪੁਦੀਨਾ ਧਨੀਆ ਪਾ ਲਓ, ਉਹਦੀ ਤਾਂ ਕੋਈ ਗੱਲ ਨਹੀਂ, ਜਿੰਨਾ ਮਰਜ਼ੀ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਬਸ ਪੁਦੀਨਾ ਥੋੜ੍ਹਾ ਇੰਨਾ ਵੀ ਨਹੀਂ ਲੈਣਾ, ਧਨੀਆ ਬੇਸ਼ੱਕ ਜ਼ਿਆਦਾ ਲੈ ਲਓ, ਕਿਉਂਕਿ ਜ਼ਿਆਦਾ ਪੁਦੀਨਾ ਪਾਉਣ ਨਾਲ ਕੌੜੀ ਹੋ ਜਾਂਦੀ ਹੈ ਤੇ ਥੋੜ੍ਹਾ ਹਿਸਾਬ ਦਾ ਹੀ ਲੈਣਾ। ਅੱਜ ਕੱਲ੍ਹ ਪੁਦੀਨਾ ਵੈਸੇ ਵੀ ਘੱਟ ਮਿਲਦਾ ਪਿਆ, ਪਰ ਮੈਂ ਤੇ ਲੱਗਿਆ ਹੋਇਆ ਸੀ ਸਾਡੇ ਤੇ ਅਸੀਂ ਉੱਥੋਂ ਹੀ ਉਤਾਰ ਕੇ ਤੇ ਉਹਦਾ ਹੀ ਬਣਾ ਰਹੇ ਹਾਂ। ਪੁਦੀਨਾ ਬਹੁਤ ਘੱਟ ਮਿਲ ਰਿਹਾ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ। ਹੁਣ ਅਸੀਂ ਨਾਲ ਹੀ ਮੂਲੀਆਂ ਸੁੱਟ ਦੇਵਾਂਗੇ ਤੇ ਜਿਹੜਾ ਸਾਡੇ ਕੋਲ ਜਵੈਣ ਦੇ ਪੱਤੇ ਸੀ, ਉਹਨੂੰ ਵੀ ਅਸੀਂ ਥੋੜ੍ਹਾ ਥੋੜ੍ਹਾ ਚੌਪ ਕਰਕੇ ਸੁੱਟ ਦਿੱਤਾ। ਤੇ ਹੁਣ ਅਸੀਂ ਪਾ ਦਾਂਗੇ ਕੜ੍ਹੀ ਪੱਤਾ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਸਾਰੀਆਂ ਚੀਜ਼ਾਂ ਨੂੰ ਪਹਿਲੇ ਅਸੀਂ ਗ੍ਰਾਈਂਡ ਕਰਾਂਗੇ, ਉਸ ਤੋਂ ਬਾਅਦ ਅਸੀਂ ਜੋ ਮਟੀਰੀਅਲ ਪਾਉਣਾ, ਨਮਕ, ਮਿਰਚ, ਮਸਾਲੇ ਜੋ ਵੀ ਪਾਉਣਾ, ਅਸੀਂ ਬਾਅਦ ਵਿੱਚ ਪਾਵਾਂਗੇ। ਪਹਿਲੇ ਇਹਨੂੰ ਅਸੀਂ ਹਲਕਾ ਜਿਹਾ ਗ੍ਰਾਈਂਡ ਕਰਾਂਗੇ, ਠੀਕ ਹੈ ਜੀ। ਹਾਂਜੀ, ਜਦੋਂ ਤੁਸੀਂ ਥੋੜ੍ਹਾ ਜਿਹਾ ਗ੍ਰਾਈਂਡ ਕਰ ਲੈਣਾ ਤੇ ਉਹਨੂੰ ਅਸੀਂ ਉੱਪਰ ਨੀਚੇ ਕਰ ਦੇਣਾ, ਕਿਉਂਕਿ ਅਸੀਂ ਬਿਲਕੁਲ ਵੀ ਪਾਣੀ ਦੀ ਵਰਤੋਂ ਨਹੀਂ ਕਰ ਰਹੇ। ਕਈ ਪਾਣੀ ਦੀ ਵਰਤੋਂ ਕਰਦੇ ਨੇ ਤੇ ਉਹ ਚਟਨੀ ਵੀ ਘੱਟ ਟਾਈਮ ਚੱਲਦੀ ਹੈ, ਉਹਦੇ ਉੱਤੇ ਝੱਗ ਬਣ ਜਾਂਦੀ 3-4 ਦਿਨਾਂ 'ਚ ਹੀ। ਇਹਨੂੰ ਤੁਸੀਂ ਜਿੰਨੇ ਦਿਨ ਮਰਜ਼ੀ ਰੱਖ ਸਕਦੇ ਹੋ, ਦਹੀਂ ਪਾ ਕੇ 2-4 ਦਿਨ ਤੁਸੀਂ ਕੱਟ ਸਕਦੇ ਹੋ, ਠੀਕ ਹੈ ਜੀ। ਪਰ ਪਾਣੀ ਦੇ ਨਾਲ ਬਹੁਤ ਜਲਦੀ ਖਰਾਬ ਹੋ ਜਾਂਦੀ ਹੈ, ਪਾਣੀ ਨਹੀਂ ਪਾਉਣਾ। ਤੇ ਹੁਣ ਅਸੀਂ ਪਾਵਾਂਗੇ ਦਹੀਂ ਤੇ ਨਿੰਬੂ। ਹੁਣ ਥੋੜ੍ਹਾ ਜਿਹਾ ਦੇਖੋ ਗ੍ਰਾਈਂਡ ਹੋ ਗਈ ਹੈ ਤੇ ਅਸੀਂ ਦਹੀਂ ਤੇ ਨਿੰਬੂ ਪਾਵਾਂਗੇ ਇਹਦੇ 'ਚ। ਹਾਂਜੀ, 2-3 ਚਮਚ ਅਸੀਂ ਦਹੀਂ ਦੇ ਪਾ ਦਾਂਗੇ।
ਤੇ ਨਾਲ ਹੀ ਅਸੀਂ ਪਾਵਾਂਗੇ ਇਮਲੀ ਖੱਟੀ, ਜਿਹੜੀ ਅਸੀਂ ਘੋਲ ਕੇ ਰੱਖੀ ਹੋਈ ਹੈ। ਅਗਰ ਤੁਹਾਡੇ ਕੋਲ ਉਸ ਟਾਈਮ ਇਮਲੀ ਨਹੀਂ ਹੈਗੀ ਹੈ, ਦੇਖੋ ਮੈਂ ਖੱਟੀ ਜਿਹੜੀ ਰਹਿ ਗਈ ਸੀ ਇਮਲੀ, ਉਹਨੂੰ ਮੈਂ ਘੋਲ ਕੇ ਰੱਖ ਦਿੱਤੀ ਸੀ। ਅੱਧਾ ਕਿਲੋ ਮੈਂ ਇਮਲੀ ਲੈ ਕੇ ਆਈ ਸੀ ਤੇ ਮੈਂ ਨਾਲ ਮਿੱਠੀ ਵੀ ਬਣਾਉਣੀ ਹੈ ਤੇ ਖੱਟੀ ਵੀ ਬਣਾਉਣੀ ਹੈ। ਅਜੇ ਇਹਦੇ 'ਚ ਮੈਂ ਕੁਛ ਵੀ ਨਹੀਂ ਪਾਇਆ, ਅਜੇ ਤਿਆਰੀ ਨਹੀਂ ਕੀਤੀ। ਤੇ ਅਸੀਂ ਘੱਟ ਤੋਂ ਘੱਟ 2 ਚਮਚ ਇਹਦੇ ਵਿੱਚ ਇਮਲੀ ਦੇ ਵੀ ਸੁੱਟ ਦੇਵਾਂਗੇ, ਠੀਕ ਹੈ। ਗਾੜ੍ਹੀ ਗਾੜ੍ਹੀ ਹੈ ਅਜੇ, ਖੱਟਾ ਫਿਰ ਬਹੁਤ ਜ਼ਿਆਦਾ ਹੋ ਜਾਏਗਾ। ਅਗਰ ਤੁਸੀਂ ਇਮਲੀ ਨਹੀਂ ਪਾਣੀ ਤੇ ਤੁਸੀਂ ਨਿੰਬੂ ਵੀ ਯੂਜ਼ ਕਰ ਸਕਦੇ ਹੋ, ਪਰ ਮੈਂ ਖਟਾਈ ਕਰਕੇ ਇਮਲੀ ਪਾ ਦਿੱਤੀ ਹੈ, ਥੋੜ੍ਹਾ ਟੇਸਟ ਵੀ ਹੋਰ ਵੱਧ ਜਾਏਗਾ ਇਹਦਾ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਫਿਰ ਗ੍ਰਾਈਂਡ ਕਰਾਂਗੇ, ਉਸ ਤੋਂ ਬਾਅਦ ਅਸੀਂ ਨਮਕ, ਮਿਰਚ ਜੋ ਵੀ ਪਾਣਾ ਪਾਵਾਂਗੇ। ਹਰੀਆਂ ਮਿਰਚਾਂ ਅਸੀਂ ਖੂਬ ਸਾਰੀਆਂ ਪਾਤੀਆਂ। ਹੁਣ ਅਸੀਂ ਮਿਰਚ ਨਹੀਂ ਪਾਣੀ, ਨਮਕ ਤੇ ਸੁੱਕਾ ਧਨੀਆ ਤੇ ਗਰਮ ਮਸਾਲਾ ਪਾਵਾਂਗੇ ਇਹਦੇ 'ਚ, ਪਰ ਪਹਿਲਾਂ ਥੋੜ੍ਹਾ ਇਹਨੂੰ ਗ੍ਰਾਈਂਡ ਕਰ ਲਈਏ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਬਣ ਗਈ ਚਟਨੀ ਆ। ਦੇਖੋ ਜੀ, ਬਿਲਕੁਲ ਮੈਸ਼ ਹੋ ਗਈ ਹੈ ਔਰ ਬਹੁਤ ਹੀ ਵਧੀਆ। ਇਹ ਨਹੀਂ ਕਿ ਲਸਣ ਪਿਆਜ਼ ਤੋਂ ਬਿਨਾਂ ਚਟਨੀ ਨਹੀਂ ਬਣਦੀ। ਹੁਣ ਅਸੀਂ ਪਾਵਾਂਗੇ ਲੋੜ ਮੁਤਾਬਿਕ ਨਮਕ, ਜਿੰਨਾ ਜ਼ਰੂਰਤ ਹੈ ਦੇਖ ਲੈਣਾ, ਟੈਸਟ ਚੈੱਕ ਕਰਕੇ ਇੱਕ ਵਾਰੀ। ਉਸ ਤੋਂ ਬਾਅਦ ਸੁੱਕਾ ਧਨੀਆ ਔਰ ਥੋੜ੍ਹਾ ਜਿਹਾ ਗਰਮ ਮਸਾਲਾ, ਤਾਂ ਕਿ ਇਹਦਾ ਟੇਸਟ ਹੋਰ ਵਧੀਆ ਹੋ ਜਾਏ। ਤੇ ਸਾਡੇ ਕੋਲ ਅਜੇ ਅੱਧਾ ਨਿੰਬੂ ਪਿਆ ਹੋਇਆ, ਅਸੀਂ ਅੱਧਾ ਨਿੰਬੂ ਵੀ ਵਿੱਚ ਪਾ ਦਾਂਗੇ ਤਾਂ ਕਿ ਹੋਰ ਵੀ ਖੱਟੀ ਮਿੱਠੀ ਬਣ ਜਾਏ ਤੇ ਬਹੁਤ ਹੀ ਟੇਸਟੀ ਬਣ ਜਾਵੇ। ਇੱਕ ਵਾਰੀ ਇਹਨੂੰ ਰੈਸਪੀ ਨੂੰ ਜ਼ਰੂਰ ਟਰਾਈ ਕਰਕੇ ਦੇਖਣਾ, ਲਸਣ ਪਿਆਜ਼ ਤੋਂ ਬਿਨਾਂ ਹੀ ਬਣਾ ਕੇ ਦੇਖਣਾ ਕਿੰਨੀ ਸਵਾਦ ਬਣਦੀ ਹੈ। ਕਈ ਨਹੀਂ ਖਾਂਦੇ ਤੇ ਉਹ ਇਸ ਤਰ੍ਹਾਂ ਬਣਾ ਕੇ ਚਟਨੀ ਨੂੰ ਇੰਜੋਏ ਕਰ ਸਕਦੇ ਨੇ। ਇਹ ਦੇਖੋ ਜੀ, ਦਾਲ ਹੋਵੇ, ਸਬਜ਼ੀ ਹੋਵੇ, ਚਾਹੇ ਮਟਰਾਂ ਵਾਲੇ ਚਾਵਲ ਹੋਣ, ਪੁਲਾਓ ਹੋਵੇ, ਬਹੁਤ ਹੀ ਵਧੀਆ ਇਹਦੇ ਨਾਲ ਲੱਗਦਾ। ਤੇ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਜੀ, ਠੀਕ ਹੈ ਜੀ। ਇਹ ਦੇਖੋ ਜੀ, ਚਟਨੀ ਕਿੰਨੀ ਵਧੀਆ ਬਣ ਗਈ। ਦੇਖੋ, ਮੂਲੀਆਂ ਦੇ ਨਾਲ ਤੇ ਚਟਨੀ ਦਾ ਵੈਸੇ ਟੇਸਟ ਚੇਂਜ ਹੋ ਜਾਂਦਾ। ਹਰਾ ਧਨੀਆ ਪਾਓ, ਪੁਦੀਨਾ ਪਾਓ ਵਿੱਚ, ਕਿੰਨਾ ਕੁਛ ਹੈ ਪਾਉਣ ਵਾਸਤੇ। ਮੂਲੀਆਂ ਦੇ ਪੱਤੇ ਪਾ ਲਓ ਤੁਸੀਂ। ਉਸ ਤੋਂ ਇਲਾਵਾ ਕੜ੍ਹੀ ਪੱਤਾ, ਅਜਵੈਨ ਦੇ ਪੱਤੇ, ਦੇਖੋ ਕਿੰਨਾ ਕੁਛ ਪਾਇਆ ਹੋਇਆ ਹੈ। ਹੈਲਦੀ ਚਟਨੀ ਬਣ ਗਈ ਹੈ। ਤੁਸੀਂ ਰੋਟੀ ਖਾਓਗੇ ਤੇ ਨਾਲ ਹੀ ਦੇਖਣਾ ਉਸੇ ਵੇਲੇ।